ਹਾਂਜੀ, ਤਾਂ ਅੱਜ ਮੈਂ ਤੁਹਾਨੂੰ ਫੇਸਬੁੱਕ ਤੇ Reel upload ਕਰਨ ਦਾ ਇੱਕ ਸਹੀ ਤਰੀਕਾ ਦੱਸੂਗਾ ਵੀ ਕਿਵੇਂ ਤੁਸੀਂ ਸਹੀ ਤਰੀਕੇ ਨਾਲ ਫੇਸਬੁੱਕ ਤੇ Reel upload ਕਰ ਸਕਦੇ ਹੋ ਤੇ ਬਹੁਤ ਸਾਰੇ ਵਿਊ ਵੀ ਲਿਆ ਸਕਦੇ ਹੋ। ਬਹੁਤ ਸਾਰਿਆਂ ਦੇ ਇਹੀ ਹੁੰਦੀ ਆ ਪ੍ਰੋਬਲਮ ਕਿ ਸਾਡੇ ਵਿਊ ਨਹੀਂ ਆਉਂਦੇ, ਕਿਸੇ ਦੇ 4 ਵਿਊ ਆਉਂਦੇ ਨੇ, ਕਿਸੇ ਦੇ 10 ਆਉਂਦੇ ਨੇ, ਕਿਸੇ ਦੇ 100 ਆਉਂਦਾ, ਇਹ ਵਿਊ ਆਉਂਦੇ ਨੇ, ਇਸ ਤੋਂ ਜ਼ਿਆਦਾ ਵਿਊ ਨਹੀਂ ਆਉਂਦੇ। ਪਰ ਜੇ ਸਹੀ ਤਰੀਕੇ ਨਾਲ Reel ਨੂੰ upload ਕਰੋਗੇ ਤਾਂ ਬਹੁਤ ਜਲਦੀ ਵਾਇਰਲ ਵੀ ਹੋਊਗੀ ਤੇ ਵਿਊ ਵੀ ਆਉਣਗੇ। ਉਹ ਕਿਵੇਂ ਕਰਨੀ ਜੀ? ਸਭ ਤੋਂ ਪਹਿਲਾਂ ਆਪਾਂ ਆਪਣੇ ਇੱਕ ਪੇਜ ਦੇ ਵਿੱਚ ਚੱਲਦੇ ਹਾਂ, ਫੇਸਬੁੱਕ ਨੂੰ ਓਪਨ ਕਰਦੇ ਹਾਂ ਤੇ ਉਸ ਤੋਂ ਬਾਅਦ ਪੇਜ ਦੇ ਵਿੱਚ ਚੱਲਦੇ ਹਾਂ। ਇੱਥੇ ਜਾ ਕੇ ਤੁਸੀਂ ਦੇਖੋ ਇੱਕ ਪਲੱਸ ਦੀ ਨਿਸ਼ਾਨੀ ਆ ਰਹੀ ਆ, ਪਲੱਸ ਦੀ ਨਿਸ਼ਾਨੀ ਉੱਤੇ ਕਲਿੱਕ ਕਰਨਾ ਜੀ। ਉਸ ਤੋਂ ਬਾਅਦ ਇੱਥੇ ਇੱਕ Reel ਦਾ ਆਪਸ਼ਨ ਆ ਰਿਹਾ, ਇੱਕ Reel ਵਾਲੇ ਤੇ ਕਲਿੱਕ ਕਰਨਾ ਤੁਸੀਂ ਨੇ। ਇੱਕ Reel ਲੈ ਕੇ ਆਉਣੀ ਹੈ ਤੁਸੀਂ ਨੇ, ਉੱਧਰੋਂ ਕੋਈ Reel ਚੱਕ ਲਿਆਉਣੀ ਹੈ। ਲਓ ਜੀ, ਆਪਾਂ ਇੱਕ Reel ਲਿਆਏ, ਲਿਆ ਕੇ Reel ਇੱਥੇ ਸਭ ਤੋਂ ਪਹਿਲਾਂ ਇਹਦੇ ਉੱਪਰ ਇੱਕ ਟੈਕਸਟ ਲਿਖੋ ਵਧੀਆ ਜਿਹਾ। ਜੇਕਰ ਤੁਸੀਂ ਟੈਕਸਟ ਨਹੀਂ ਲਿਖ ਰਹੇ ਫਿਰ ਵੀ ਇਹ ਕੋਈ ਕੰਮ ਦੀ ਨਹੀਂ ਹੈ, ਤਾਂ ਟੈਕਸਟ ਲਿਖੋ ਜਿਹਦੇ ਨਾਲ ਕਿ ਲੋਕ ਆਟੋਮੈਟਿਕ ਇਹਦੇ ਉੱਪਰ ਆਉਣ ਤੁਹਾਡੀ Reel ਉੱਪਰ। ਇੱਥੇ ਦੇਖੋ ਜੀ, ਮੈਂ ਟੈਕਸਟ ਆ, ਟੈਕਸਟ ਦੇ ਵਿੱਚ ਜਾ ਕੇ ਕੁਛ ਵੀ ਲਿਖ ਸਕਦੇ ਹੋ ਤੁਸੀਂ। ਵੀਡੀਓ ਵਾਇਰਲ ਕਰਨ ਦਾ ਤਰੀਕਾ ਦੇਖੋ, ਜਿਵੇਂ ਕਿ ਇੱਥੇ ਇਹਦੇ ਉੱਪਰ ਮੈਂ ਲਿਖਤਾ ਵੀਡੀਓ ਵਾਇਰਲ ਕਰਨ ਦਾ ਤਰੀਕਾ, ਐਵੇਂ ਤੁਸੀਂ ਇਹਨੂੰ ਇੱਥੋਂ ਕਲਰ ਵੀ ਚੇਂਜ ਕਰ ਸਕਦੇ ਹੋ। ਇਹ ਇੱਕ ਅਲੱਗ ਲੱਗੂ ਦੇਖਣ ਨੂੰ, ਜਦੋਂ ਅਗਲਾ ਦੇਖੂਗਾ ਨਾ, ਇਹਨੂੰ ਵੀ ਐਵੇਂ ਲੱਗੂ ਯਾਰ ਵੀ ਹਾਂ, ਬਾਕੀ ਇਹਦੇ ਵਿੱਚ ਕੋਈ ਸਾਨੂੰ ਸਿੱਖਣ ਨੂੰ ਮਿਲੂਗਾ। ਆਹ ਦੇਖੋ, ਜਿਵੇਂ ਇਹਨੂੰ ਆਪਾਂ ਸਹੀ ਕਰਕੇ ਲਾ ਦਿੰਦੇ ਆ। ਤੇ ਉਸ ਤੋਂ ਬਾਅਦ ਤੁਸੀਂ ਨੈਕਸਟ ਕਰਨਾ, ਨੈਕਸਟ ਕਰਕੇ ਨਾ ਫਿਰ ਤੁਸੀਂ ਨੇ ਇੱਥੇ ਜਾ ਕੇ ਕੋਈ ਲਿਖਣਾ, ਜਿਵੇਂ ਵੀਡੀਓ ਵਾਇਰਲ ਕਰਨ ਦਾ ਤਰੀਕਾ ਹੋ ਗਿਆ ਜਾਂ ਫਿਰ ਵੀਡੀਓ ਵਾਇਰਲ ਕਰਨਾ ਸੌਖਾ ਤਰੀਕਾ ਹੋ ਗਿਆ, ਇੱਥੇ ਕੁਛ ਨਾ ਕੁਛ ਲਿਖਣਾ। ਲਿਖਣ ਤੋਂ ਬਾਅਦ ਕੀ ਕਰਨਾ ਤੁਸੀਂ ਨੇ, ਵੀਡੀਓ ਵਾਇਰਲ ਕਰਨ ਦਾ ਤਰੀਕਾ ਲਿਖਤਾ ਆਪਾਂ ਨੇ। ਉਸ ਤੋਂ ਬਾਅਦ ਹੈਸ਼ਟੈਗ ਲਾਉਣੇ ਨੇ, ਹੈਸ਼ਟੈਗ ਚੰਗੇ ਹੈਸ਼ਟੈਗ ਲਾਉਣੇ ਨੇ, ਜਿਹੜੇ ਵਾਇਰਲ ਹੈਸ਼ਟੈਗ ਨੇ, ਜਿਵੇਂ ਕਿ ਫੇਸਬੁੱਕ ਹੋ ਗਿਆ, ਦੇਖੋ ਫੇਸਬੁੱਕ ਵੀਡੀਓ ਹੋ ਗਿਆ। ਐਵੇਂ ਕਰਕੇ ਤੁਸੀਂ ਨੇ ਬਹੁਤ ਵਧੀਆ ਵਧੀਆ ਜਿਹੜੇ, ਤੁਸੀਂ ਆਪ ਹੀ ਦੇਖ ਲਓ ਵੀ ਜਿਹੜੇ ਜ਼ਿਆਦਾ ਵਾਇਰਲ ਨੇ, ਜਿਵੇਂ ਆਹ ਦੇਖੋ ਇੱਥੇ ਮਿਲੀਅਨ ਦੇ ਵਿੱਚ ਸ਼ੋਅ ਕਰਦੇ ਹੁੰਦੇ ਨੇ, ਜਿਵੇਂ ਫੇਸਬੁੱਕ ਵੀਡੀਓ 743K, ਜਿਵੇਂ ਇੰਨੀ ਪੋਸਟਾਂ ਨੇ, ਜਿੰਨੇ ਜਿੰਨੇ ਹੈਗੇ ਨੇ, ਜਿਵੇਂ ਐਵੇਂ ਤੁਸੀਂ ਕਰ ਸਕਦੇ ਹੋ। ਕੋਈ ਟ੍ਰੈਂਡਿੰਗ ਆ ਗਿਆ, ਜਿਵੇਂ ਟ੍ਰੈਂਡਿੰਗ Reel ਆ ਗਈ, ਟ੍ਰੈਂਡਿੰਗ ਵੀਡੀਓ ਆ ਗਈ, ਟ੍ਰੈਂਡਿੰਗ ਆ ਦੇਖੋ ਟ੍ਰੈਂਡ 147 ਮਿਲੀਅਨ, ਐਵੇਂ ਐਵੇਂ ਕਰਕੇ ਤੁਸੀਂ ਫਿਰ ਉਸ ਤੋਂ ਬਾਅਦ ਇੱਥੇ ਜਾ ਕੇ ਐਡ ਟੌਪਿਕ ਕਰਨਾ, ਕਿਹੜਾ ਵੀ ਤੁਹਾਡਾ ਟੌਪਿਕ ਆ ਉਹ ਇਹਦੇ ਵਿੱਚ ਐਡ ਕਰਨਾ, ਕਾਹਦੇ ਬਾਰੇ ਤੁਸੀਂ ਪਾਈ ਹੋ, ਕੋਈ ਟੈਕਨੋਲੋਜੀ ਦੀ ਪਾਈ ਆ, ਕੋਈ ਕਮੇਡੀ ਦੀ ਪਾਈ ਆ, ਕੋਈ ਡਾਂਸ ਦੀ ਪਾਈ ਆ, ਜਿਵੇਂ ਫਿਟਨੈਸ ਦੀ ਪਾਈ ਆ, ਕਾਸੇ ਦੀ ਵੀ ਪਾਈ ਆ, ਉਹ ਇੱਥੋਂ ਜਾ ਕੇ ਤੁਸੀਂ ਸਿਲੈਕਟ ਕਰਨੀ ਆ ਆਪਣੀ। ਜਿਵੇਂ ਮੈਂ ਟੈਕਨੋਲੋਜੀ ਦੀ ਪਾਈ ਆ, ਕੋਈ ਟੈਕਨੋਲੋਜੀ ਇੱਥੇ ਸਿਲੈਕਟ ਕਰ ਲੂੰਗਾ, ਜਾਂ ਫਿਰ ਐਂਟਰਟੇਨਮੈਂਟ ਹੋ ਗਿਆ, ਜਾਂ ਫਿਰ ਕੋਈ ਮਨੀ ਬਾਰੇ ਮੈਂ ਪਾਈ ਆ, ਕਾਸੇ ਬਾਰੇ ਪਾਈ ਆ, ਵੀ ਉਹਦੇ ਬਾਰੇ ਪਾ ਦੂੰਗਾ। ਜਿਵੇਂ ਤੁਸੀਂ ਐਵੇਂ ਇੱਥੋਂ ਸਿਲੈਕਟ ਕਰ ਦੇਣੀ ਆ ਆਪਣੀ, ਜੋ ਵੀ ਤੁਸੀਂ ਇੱਥੇ ਜਿਹੜੇ ਹਿਸਾਬ ਨਾਲ ਤੁਹਾਡੀ ਵੀਡੀਓ ਹੋਵੇ। ਚਲੋ ਮੈਂ ਐਂਟਰਟੇਨਮੈਂਟ ਕਰ ਦਿੰਦਾ ਇੱਕ, ਤੇ ਉਸ ਤੋਂ ਬਾਅਦ ਐਵੇਂ ਤੁਸੀਂ ਇੱਕ ਦੋ ਇੱਥੇ ਸਿਲੈਕਟ ਕਰ, ਸੇਵ ਤੇ ਆ ਕੇ ਕਲਿੱਕ ਜੀ। ਉਸ ਤੋਂ ਬਾਅਦ ਐਵੇਂ ਤੁਸੀਂ ਇੱਕ ਦੋ ਇੱਥੇ ਸਿਲੈਕਟ ਕਰ, ਸੇਵ ਤੇ ਆ ਕੇ ਕਲਿੱਕ ਜੀ। ਉਸ ਤੋਂ ਬਾਅਦ ਇੱਥੇ ਜਾ ਕੇ ਫਿਰ ਤੁਸੀਂ ਨੇ ਸ਼ੇਅਰ ਨਾਓ ਤੇ ਜਾ ਕੇ ਸ਼ੇਅਰ ਨਾਓ ਕਰ ਦੇਣਾ। ਉਸ ਤੋਂ ਬਾਅਦ ਦੇਖੋ ਥੋੜ੍ਹੇ ਦਿਨਾਂ ਦੇ ਵਿੱਚ ਹੀ ਜੇਕਰ ਪੰਜ ਸੱਤ ਤੁਸੀਂ ਰੀਲਾਂ ਚੰਗੀ ਤਰ੍ਹਾਂ upload ਕਰੋਗੇ ਤਾਂ ਤੁਹਾਡੀਆਂ ਰੀਲਾਂ ਦੇ ਉੱਪਰ ਵਿਊ ਆਉਣਗੇ ਆਉਣਗੇ ਤੇ ਵਾਇਰਲ ਵੀ ਹੋਣਗੇ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ।